ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਮੇਰੇ ਭਰਾ ਸਾਰੇ ਠੀਕ ਠਾਕ ਨੇ? ਤੇ ਅੱਜ ਵੀਡੀਓ ਬਣਾਉਣ ਦਾ ਕਾਰਨ ਕਿ ਚਾਣਚੱਕ ਆਪਣਾ ਭਰਾ ਮਿਲਿਆ ਸੀ ਤੇ ਗਾਈਆਂ ਉਹਦੀਆਂ ਦੋ ਰਿਪੀਟਰ ਜਿਹੜੀਆਂ ਉਹ ਗੱਭਣ ਹੋਈਆਂ ਸੀ। ਵੀਰ ਵੀ ਕੰਮਕਾਰ ਕਰਦਾ ਵਾ, ਜੋਬ ਕਰਦਾ, ਉਹ ਵੀ ਮਤਲਬ ਘਰੇ ਬਹੁਤ ਘੱਟ ਰਹਿੰਦਾ ਵਾ ਤੇ ਮੇਰਾ ਵੀ ਸਿਸਟਮ ਤੁਹਾਨੂੰ ਪਤਾ ਵਾ ਕਿ ਹਨਾ ਦੌੜ ਭੱਜ ਵਾਲਾ। ਚਾਣਚੱਕ ਆਪਣੀ ਮੁਲਾਕਾਤ ਹੋਈ ਤੇ ਮੈਂ ਸੋਚਿਆ ਕਿ ਚਲੋ ਆਪਣੀ ਇੱਕ ਰਿਕਾਰਡਿੰਗ ਕਰਨੀ ਬਣਦੀ ਆ, ਕਿਉਂਕਿ ਆਪਾਂ ਕੰਮ ਕੀਤਾ ਹੋਇਆ, ਮਿਹਨਤ ਕੀਤੀ ਹੋਈ ਆ। ਰਿਪੀਟਰਾਂ ਜਿਹੜੀਆਂ ਆਪਣੀਆਂ ਗੱਭਣ ਹੋਈਆਂ ਨਾ, ਉਹ ਚੀਜ਼ਾਂ ਦੀ ਰਿਕਾਰਡਿੰਗ ਕਰ ਲਈ ਮੈਂ ਇਹ ਵੀਡੀਓ ਬਣਾ ਰਿਹਾ ਵਾਂ। ਤੇ ਮੇਰੇ ਭਰਾ ਵੇਖਿਓ, ਪੂਰੀ ਵੀਡੀਓ ਸਾਰੀ ਵੇਖਿਓ, ਤਾਂ ਫਿਰ ਕਮੈਂਟ 'ਚ ਦੱਸਣਾ ਕਿਵੇਂ ਆ ਕਿਵੇਂ ਨਹੀਂ ਆ। ਕਿਉਂਕਿ ਮੈਂ ਇੱਕ ਵਾਰੀ ਸਟੋਰੀ ਦੱਸ ਦਿੰਦਾ ਵਾਂ ਕਿ ਵੀਰ ਨੇ ਚਲੋ ਤੇ ਤਿੰਨ ਚਾਰ ਵਾਰੀ ਵੱਛੇ ਕੋ ਬਣਾਈ ਸੀ ਗਾਈ ਹਨਾ, ਤੇ ਕੋਈ ਦੋ ਤਿੰਨ ਵਾਰੀ ਪਹਿਲਾਂ ਟੀਕੇ ਵੀ ਲੱਗੇ ਸੀ ਤੇ ਰਿਪੀਟਰ ਸੀ ਕੋਈ ਪੰਜ ਛੇ ਵਾਰੀ ਦੀ। ਦੋ ਗਾਈਆਂ ਦੋਵੇਂ ਮਤਲਬ ਸੇਮ ਰਿਪੀਟਰ ਸੀ ਤੇ ਅੱਜ ਦੀ ਡੇਟ 'ਚ ਉਹ ਚੈੱਕ ਪਾਸ ਹੋ ਚੁੱਕੀਆਂ ਨੇ ਸੱਚੇ ਪਾਤਸ਼ਾਹ ਦੀ ਮਿਹਰ ਨਾਲ, ਕਿਰਪਾ ਨਾਲ। ਵਧੀਆ ਮਤਲਬ ਤਿੰਨ ਗਾਵਾਂ ਵਾ ਭਰਾ ਕੋਲ, ਤਿੰਨ ਚੋਂ ਦੋ ਪਾਸ ਹੋ ਚੁੱਕੀਆਂ ਵਾ ਤੇ ਤੀਜੀ ਜਿਸ ਦਿਨ ਮੇਰੀ ਰੇਂਜ 'ਚ ਆ ਗਈ ਆਪਾਂ ਉਹ ਵੀ ਗੱਭਣ ਕਰ ਦੇਣੀ ਆ ਸੱਚੇ ਪਾਤਸ਼ਾਹ ਦੀ ਮਿਹਰ ਨਾਲ। ਬਾਕੀ ਭਰਾ ਨਾਲ ਵੀ ਤੁਹਾਨੂੰ ਮੈਂ ਮਿਲਾਊਂਗਾ, ਉਹਦੀ ਵੀ ਗੱਲਬਾਤ ਸੁਣਿਓ ਸਾਰੇ ਜਾਣੇ ਕਿ ਕਿਵੇਂ ਆ ਆਪਣਾ ਕੰਮਕਾਰ, ਆਪਣੇ ਬਾਰੇ ਜੋ ਵੀ ਆ ਤੁਹਾਨੂੰ ਸਾਰੀ ਗੱਲ ਦੱਸੂਗਾ। ਤੇ ਮੇਰੇ ਭਰਾ ਇੱਦਾਂ ਵਾ ਕਿ ਵੇਖੋ ਸਪੋਰਟ ਯਾਰ ਜ਼ਰੂਰ ਕਰਿਆ ਕਰੋ। ਆਪਾਂ ਇਹ ਸੇਵਾ ਵਾਲੀ ਫੀਲਡ 'ਚ ਤੁਰੇ ਫਿਰਨ ਦੇ ਆ, ਇਹੋ ਜਿਹੀ ਗੱਲ ਨਹੀਂ ਆ। ਇਟਲੀ 'ਚੋਂ ਵੀ ਤੁਹਾਡੇ ਭਰਾ ਨੂੰ ਬੁਲਾਵਾ ਆ ਰਿਹਾ, ਇਹੋ ਜਿਹੀ ਗੱਲ ਨਹੀਂ ਫਾਰਮ 'ਚੋਂ। ਤੇ ਕੌਣ ਕਹਿੰਦਾ ਉੱਥੇ ਮਤਲਬ ਹੈ ਨਾ ਡੇਢ ਲੱਖ ਮਿਲਦਾ ਹੋਵੇ ਤੇ ਪੰਜਾਬ ਛੱਡ ਕੇ ਚੱਲ ਜੇ, ਪਰ ਸਾਡੇ ਵੀਰੋ ਦਿਲ ਨਹੀਂ ਇੱਦਾਂ ਦੇ ਹੈਗੇ, ਪੰਜਾਬ ਛੱਡਣ ਨੂੰ ਜੀਅ ਨਹੀਂ ਕਰਦਾ, ਆਪਣਾ ਘਰ ਪਰਿਵਾਰ ਛੱਡਣ ਨੂੰ ਜੀਅ ਨਹੀਂ ਕਰਦਾ। ਦੂਜੀ ਗੱਲ, ਜਿਹੜੀ ਸੇਵਾ 'ਚ ਲੱਗੇ ਆ ਸਾਨੂੰ ਲੱਗੇ ਰਹਿਣ ਦਿਓ ਤੇ ਮੇਰੇ ਭਰਾ ਸਪੋਰਟ ਕਰਿਆ ਕਰੋ ਕਿ ਢਿੱਲੋਂ ਤੁਹਾਡੇ ਵਿੱਚ ਰਵੇ, ਤੁਹਾਡੇ ਕੋਲ ਰਵੇ, ਇੰਨਾ ਜ਼ਰੂਰ ਕਰਿਆ ਕਰੋ, ਠੀਕ ਹੈ ਨਾ। ਬਾਕੀ ਜੇ ਤੁਸੀਂ ਸਮਝਦਾਰ ਹੋ ਤਾਂ ਸਪੋਰਟ ਜ਼ਰੂਰ ਕਰੋਗੇ ਮੇਰਾ ਭਰਾ, ਠੀਕ ਹੈ ਨਾ, ਕਿਉਂਕਿ ਮਿਹਨਤ ਬੜੀ ਕੀਤੀ ਆ ਭਰਾਵੋ, ਤੁਹਾਡੇ ਸਾਹਮਣੇ ਦਿਨ ਬਾਈ ਦਿਨ ਵੀਡੀਓ ਲੈ ਕੇ ਆਉਂਦੇ ਆ। ਸੱਚੇ ਪਾਤਸ਼ਾਹ ਦੀ ਮਿਹਰ ਆ, ਕਿਰਪਾ ਤੇ ਫੇਰ ਹੀ ਵੀਡੀਓ ਆਉਂਦੀ ਆ ਹਨਾ। ਤੇ ਬਾਕੀ ਮੈਂ ਕਰਾਊਂਗਾ ਭਰਾ ਦੇ ਨਾਲ ਵੀ ਗੱਲਬਾਤ, ਸਹੀ ਆ ਜੀ, ਕਰਦੇ ਆ ਗੱਲਬਾਤ। ਹਾਂਜੀ, ਤੇ ਲਓ ਜੀ ਆਪਾਂ ਹੁਣ ਭਰਾ ਨਾਲ, ਭਰਾ ਆਪਾਂ ਇੱਕ ਫਾਰਮਰ ਵੀਰ ਨਹੀਂ ਕਹਿ ਸਕਦੇ ਮੇਰਾ, ਮੈਂ ਕਿਸੇ ਨੂੰ ਵੀ ਗਾਹਕ ਨਹੀਂ ਮੰਨਦਾ, ਮੇਰੇ ਸਾਰੇ ਭੈਣ ਭਰਾਵਾਂ ਵਾਂਗੂ ਨੇ, ਹਰੇਕ ਨੂੰ ਭਰਾ ਮੰਨਦਾ ਵਾਂ। ਤੇ ਇਹ ਵੀਰ ਆ, ਇਹ ਵੀਰ ਸਾਡੇ ਜਿਹੜੇ ਆ ਉਹ ਵੀਰ ਨੇ ਜਿਹੜੀ ਸਾਡੀ ਸਪੋਰਟ 'ਚ ਖੜ੍ਹੇ ਨੇ, ਜਿਹੜੇ ਸਮਝਦੇ ਨੇ ਸਾਨੂੰ, ਇਹ ਉਹ ਵੀਰ ਨੇ ਜਿਹੜੇ ਸਪੋਰਟ ਕਰਨ ਲਈ ਅੱਗੇ ਆਉਂਦੇ ਨੇ, ਠੀਕ ਹੈ ਨਾ। ਇੱਦਾਂ ਨਹੀਂ ਮਤਲਬ ਜਿਨ੍ਹਾਂ ਨੂੰ ਪਤਾ ਵਾ ਕਿ ਬੰਦਾ ਜਿਹੜੇ ਮਿਹਨਤ ਕਰਨ ਵਾਲੇ ਖੁਦ ਆ, ਉਹ ਬੰਦੇ ਨੂੰ ਪਹਿਚਾਣ ਲੈਣਗੇ ਕਿ ਬੰਦਾ ਕਿੱਦਾਂ ਵਾ ਕਿਵੇਂ ਆ। ਇਹਨਾਂ ਭਰਾਵਾਂ ਨੇ ਤੇ ਸਪੋਰਟ 'ਚ ਖੜਨਾ ਹੀ ਖੜਨਾ ਵਾ, ਪਰ ਜਿਹੜੇ ਮੇਰੇ ਭਰਾਵਾਂ ਨਾਲ ਮੈਂ ਪੰਜਾਬ ਦੇ ਕੋਨੇ-ਕੋਨੇ 'ਚੋਂ ਖੜਿਆ ਵਾਂ, ਮੇਰੀ ਵੀਡੀਓ ਦੇਖਦੇ ਨੇ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਭਰਾਵੋ ਤੁਸੀਂ ਜਿਨ੍ਹਾਂ ਦੀਆਂ ਗਾਵਾਂ ਗੱਭਣ ਹੋ ਚੁੱਕੀਆਂ ਨੇ, ਦੋ ਮਹੀਨੇ ਤੱਕ ਮੈਂ ਵੇਟ ਕਰਨੀ, ਠੀਕ ਆ। ਜੇ ਤੁਸੀਂ ਮੈਸੇਜ ਵਾਪਸ ਮੇਰੀ ਸਪੋਰਟ ਕਰਦੇ ਹੋ, ਵੀਡੀਓ ਬਣਾ ਕੇ ਭੇਜਦੇ ਹੋ ਤਾਂ ਸਹੀ ਆ, ਨਹੀਂ ਤਾਂ ਦਿਲ ਦੇ ਵਿੱਚੋਂ ਤਾਂ ਫੋਨ ਦੇ ਵਿੱਚੋਂ, ਦੋਵਾਂ ਦੇ ਵਿੱਚੋਂ ਕਨੈਕਟ ਡਿਲੀਟ, ਮੈਂ ਆਪਣਾ ਨੰਬਰ ਕੱਟ ਤੁਹਾਡਾ ਕੱਟ ਦੂੰਗਾ। ਕਿਉਂਕਿ ਜੇ ਤੁਸੀਂ ਨਹੀਂ ਖੜਨਾ ਤਾਂ ਫਿਰ ਮੈਂ ਤੁਹਾਡੇ ਨਾਲ ਖੜ ਕੇ ਕੀ ਕਰੂੰ? ਜੇ ਤੁਸੀਂ ਨਹੀਂ ਸਪੋਰਟ ਕਰਨੀ ਫਿਰ ਮੈਂ ਕੀ ਕਰੂੰਗਾ? ਇਹਨਾਂ ਭਰਾਵਾਂ ਨੇ ਤੇ ਫਿਰ ਖੜਨਾ ਹੀ ਆ, ਜਿਨ੍ਹਾਂ ਦੇ ਆਪਾਂ ਹਨਾ, ਜਿਨ੍ਹਾਂ ਦੇ ਨਾਲ ਖੜੇ ਆ, ਜਿਨ੍ਹਾਂ ਦੇ ਕੰਮ ਕੀਤੇ ਆ ਹਨਾ। ਵੀਰ ਜਿਹੜੀ ਆਪਾਂ ਗੱਲ ਬਾਤ ਕੀਤੀ ਆ ਵੀਰ ਤੁਹਾਡੇ ਸਾਹਮਣੇ, ਆਪਣਾ ਫਾਰਮਰ ਭਰਾ ਨਹੀਂ ਕਹਿੰਦੇ, ਇਹ ਸਾਡੇ ਭਰਾ ਨੇ ਜਿਹੜੇ ਸਪੋਰਟ 'ਚ ਖੜਦੇ ਨੇ। ਤਾਂ ਬਾਕੀ ਸਤਿ ਸ਼੍ਰੀ ਅਕਾਲ ਵੀਰ ਜੀ, ਤੇ ਕਿਰਪਾ ਜੀ, ਚੜ੍ਹਦੀ ਕਲਾ, ਤੁਹਾਡੇ ਭਰਾਵਾਂ ਦੀ ਕਿਰਪਾ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕੀ ਹਾਲ ਜੀ?
ਬਾਕੀ ਜੋ ਵੀ ਅੱਗੇ ਮੈਂ ਪਹਿਲਾਂ ਗੱਲਬਾਤ ਕੀਤੀ ਆ, ਬਿਲਕੁਲ ਸਹੀ ਕਿਹਾ ਨਾ ਜੋ ਆਪਣੀਆਂ ਗਾਵਾਂ ਬਾਰੇ ਬੋਲਿਆ?
ਮੈਂ ਕਿਹਾ ਡਾਕਟਰ ਸਾਹਿਬ ਬਿਲ- ਬਿਲਕੁਲ ਸਹੀ ਕਿਹਾ। ਮਾਸਟਰ ਢਿੱਲੋਂ ਚੈਨਲ ਵੇਖਣ ਵਾਲੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਆਪਣਾ ਅਸੀਂ ਭਰਾ ਨਹੀਂ ਇਹਨੂੰ ਕਹਿ ਆਪਣਾ ਕਹਿ ਸਕਦੇ, ਡਾਕਟਰ ਨਹੀਂ ਕਹਿ ਸਕਦੇ, ਇਹ ਸਾਡਾ ਭਰਾ ਵਾ।
ਹੂੰ
ਜਦੋਂ ਵੀ ਆਵਾਜ਼ ਮਾਰੀਏ ਅੱਧੀ ਰਾਤ ਨਾਲ, ਜਦੋਂ ਵੀ ਜ਼ਰੂਰਤ ਪਏ, ਭਰਾ ਉਸੇ ਵੇਲੇ ਹਾਜ਼ਰ ਹੁੰਦਾ ਵਾ।
ਹੂੰ
ਤੇ ਆਪਾਂ ਬਹੁਤੇ ਪਸ਼ੂ ਨਹੀਂ ਰੱਖੇ, ਥੋੜੇ ਪਸ਼ੂ ਰੱਖੇ ਨੇ। ਆਪਣੇ ਕੋਲ ਤਿੰਨ ਗਾਵਾਂ ਵਾ ਤੇ ਦੋ ਗਾਵਾਂ ਬਹੁਤ ਟਾਈਮ ਤੋਂ ਜਿਹੜੀਆਂ ਰਿਪੀਟਰ ਜਿਹੜੀਆਂ ਚੱਲ ਰਹੀਆਂ ਸੀ।
ਕਾਫੀ ਵਾਰੀ ਵੀਰ ਨੇ ਕਰਾਈਆਂ ਹਨਾ, ਤੇ
ਹਾਂਜੀ, ਤੇ ਫਿਰ ਵੀਰ ਨੇ ਆਪਣਾ ਟਰੀਟਮੈਂਟ ਜਿਹੜਾ ਚਲਾਇਆ ਵਾ, ਤੇ ਇਹਦੇ ਵੀਰ ਦੇ ਟਰੀਟਮੈਂਟ ਦੇ ਉੱਤੇ ਜਿਹੜੀਆਂ ਵਾ ਆਪਣੀਆਂ ਬ- ਪ੍ਰਮਾਤਮਾ ਦੀ ਕਿਰਪਾ ਨਾਲ ਦੋਵੇਂ ਗਾਵਾਂ ਜਿਹੜੀਆਂ ਵਾ ਉਹ ਚੈੱਕ ਪਾਸ ਹੋ ਚੁੱਕੀਆਂ ਨੇ।
ਹੂੰ ਚੈੱਕ ਪਾਸ ਹੋ ਗਈਆਂ, ਕਿਰਪਾ ਹੋ ਗਈ ਸੱਚੇ ਪਾਤਸ਼ਾਹ ਦੀ।
ਤੇ ਇੱਕ ਗਾਂ ਜਿਹੜੀ ਆਪਣੀ ਉਹ ਵੀ ਵੀਰ ਟਰੀਟਮੈਂਟ ਉਹਦਾ ਜਿਹੜਾ ਚਲਾਉਣ ਡਿਆ ਵਾ, ਉਹਨੂੰ ਪਾਊਡਰ ਵਗੈਰਾ ਮਿਲਣ ਮਿਕਸਚਰ ਜਿਹੜਾ ਦੇ ਰਹੇ ਆ, ਤੇ ਉਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਪ੍ਰਮਾਤਮਾ ਕਿਰਪਾ ਕਰੇ ਵੀ ਗੱਭਣ ਹੋਊਗੀ।
ਹੂੰ
ਤੇ ਦੋ ਆਪਣੇ ਕੋਲ ਹੀਫਰਾਂ ਵਾ, ਉਹ ਵੀ ਵੀਰ ਉਹਨਾਂ ਦਾ ਵੀ ਟਰੀਟਮੈਂਟ ਜਿਹੜਾ ਚੱਲ ਰਿਹਾ ਵਾ ਪੂਰਾ।
ਹੂੰ ਹੂੰ
ਤੇ ਜਿੰਨੇ ਵੀ ਮੇਰੇ ਵੀਰ ਭਰਾ ਨੇ, ਇਹ ਭਰਾ ਦੀ ਸਪੋਰਟ ਕਰਿਆ ਕਰੋ। ਇਹ ਭਰਾ ਸੇਵਾ ਸੇਵਾ ਇਹ
ਸਪੋਰਟ ਨਹੀਂ ਕਰਦੇ ਮੇਰਾ ਭਰਾ, ਇਹ ਸਪੋਰਟ ਨਹੀਂ ਕਰਦੇ। ਵੇਲਾ ਆਪਾਂ ਵਧੀਆ ਕੰਮ ਕਰਦੇ ਆ, ਇੱਕ ਹਰੇਕ ਨਾਲ ਖੜਦੇ ਆ, ਪਰ ਇਹ ਸਪੋਰਟ ਨਹੀਂ ਕਰਦੇ।
ਇਹ ਨਹੀਂ, ਇਹ ਵੀਰ ਬਹੁਤ ਸੇਵਾ ਕਰ ਰਿਹਾ ਵਾ, ਕੋਈ ਕਿਸੇ ਕਿਸਮ ਦਾ ਲਾਲਚ ਨਹੀਂ ਹੈ ਵੀਰ ਨੂੰ। ਬਹੁਤ ਆਫਰਾਂ ਆਉਂਦੀਆਂ ਨੇ, ਪਰ ਨਹੀਂ, ਵੀਰ ਸੇਵਾ ਦੇ ਵਿੱਚ ਜਿਹੜਾ ਵਾ ਉਹ ਜੁਟਿਆ ਹੋਇਆ ਵਾ।
ਮੈਂ ਅੱਗੇ ਵੀ ਗੱਲ ਕਰਨ ਡਿਆ ਕਿ ਇਟਲੀ ਜਾਣ ਨੂੰ ਮੈਂ ਜਾ ਸਕਦਾ ਵਾਂ, ਕਿਉਂਕਿ ਸਾਡੇ ਕੰਮ ਬੋਲਦੇ ਨੇ, ਉੱਥੇ ਵੀ ਕੰਮ ਬੋਲਣ ਡੇ ਨੇ ਇਹ ਵਕਤ, ਕਿਉਂਕਿ ਕੁਝ ਬੰਦੇ ਫਾਰਮ ਦੇ ਵਿੱਚ ਮੇਰੀਆਂ ਵੀਡੀਓ ਦੇਖਦੇ ਨੇ, ਉਹ ਅੱਜ ਬੁਲਾ ਰਹੇ ਨੇ, ਕਮੀ ਨਹੀਂ,
ਇਹ ਇਹ ਵੀਰ ਦੀ ਬਹੁਤ ਬਹੁਤ ਵਧੀਆ ਸੋਚ ਆ। ਮੇਰੇ ਭਰਾ ਕਈ ਗਲਤ ਕਮੈਂਟ ਕਰਦੇ ਨੇ, ਉਹ ਨਾ ਕਰਿਆ ਕਰੋ।
ਗਲਤ ਵੀ ਬੋਲਦੇ ਆ ਆਪਣਾ ਨੂੰ ਹਨਾ।
ਗਲਤ ਬੋਲਦੇ ਆ ਇੱਦਾਂ ਉੱਦਾਂ, ਬਹੁਤ ਜ਼ਿਆਦਾ ਕਮੈਂਟ ਜਿਹੜੇ ਮਾਰਦੇ ਆ, ਉਹ ਨਾ ਮਾਰਿਆ ਕਰੋ।
ਆਪਾਂ ਮਾੜਾ ਥੋੜਾ ਕਰਨ ਡੇ ਕਿਸੇ ਨਾਲ, ਜੇ ਮੈਂ ਖੜ ਜਾਂਦਾ ਵਾਂ ਹਨਾ।
ਜੇ ਜੇ ਕੋਈ ਜੇ ਮੇਰਾ ਮੇਰਾ ਵੀਰ ਕਿਸੇ ਨਾਲ ਨਹੀਂ ਡ- ਡਿਆ ਕੋਈ ਗਲਤ ਮਤਲਬ ਕਰਨ ਜਾਂ ਕਿਸੇ ਨਾਲ ਕੋਈ ਧੋਖਾ ਕਰਨ ਡਿਆ, ਤੇ ਫੇਰ ਕੋਈ ਸਿੱਧਾ ਫੋਨ ਕਰੇ, ਕਮੈਂਟਾਂ ਵਿੱਚ ਨਾ ਮੇਰਾ ਵੀਰ ਬਖਤੋਈ ਕਰਿਆ ਕਰੋ।
ਹਾਂ ਹੂੰ ਕਿਉਂਕਿ ਜੇ ਚੰਗਾ ਨਹੀਂ ਕਿਸੇ ਨੂੰ ਬੋਲਣਾ ਤੇ ਉਹਨੂੰ ਮਾੜਾ ਵੀ ਨਾ ਬੋਲੋ, ਕਮੈਂਟ ਕਰਨ ਦੀ ਲੋੜ ਨਹੀਂ।
ਹਾਂਜੀ, ਹਾਂ ਬਿਲਕੁਲ ਬਿਲਕੁਲ ਵੀਰ ਜੀ। ਬਾਕੀ ਵੀਰ ਨੂੰ ਜਦੋਂ ਫੋਨ ਕਰੋ, ਜਦੋਂ ਮਰਜ਼ੀ ਕਾਲ ਕਰੋ, ਉਸੇ ਟਾਈਮ ਵੀਰ ਅਟੈਂਡ ਕਰਦਾ ਵਾ। ਜੇ ਟਾਈਮ ਹੈਗਾ ਵਾ ਤੇ ਉਸੇ ਵੇਲੇ ਪਹੁੰਚਦਾ ਵਾ, ਨਹੀਂ ਤੇ ਟਾਈਮ ਦੇ ਦੇਣਾ ਵੀ ਇੰਨੇ ਟਾਈਮ ਤੇ ਤੁਹਾਡੇ ਕੋਲ ਹਾਜ਼ਰ ਹੋ ਜਾਂਗੇ।
ਤੇ ਬਹੁਤ ਵਧੀਆ ਜਿਹੜੀ ਵੀਰ ਦੀ ਜਿਹੜੀ ਆ ਸੇਵਾ ਵਾ ਤੇ ਟਾਈਮ ਟੂ ਟਾਈਮ ਪਹੁੰਚਦਾ ਵਾ। ਆਪਣਾ ਆਪਣਾ ਭਰਾ ਵਾ, ਅਸੀਂ ਇਹਨੂੰ ਡਾਕਟਰ ਨਹੀਂ ਕਹਿੰਦੇ।
ਬਾਕੀ
ਇਹ ਜਦੋਂ ਵੀ ਆਵਾਜ਼ ਮਾਰੀਏ ਉਸੇ ਵੇਲੇ ਹਾਜ਼ਰ ਹੁੰਦਾ ਵਾ। ਕਿਸੇ ਤਰ੍ਹਾਂ ਦਾ ਵੀਰ ਨੂੰ ਕੋਈ ਲਾਲਚ ਨਹੀਂ ਹੈਗਾ। ਤੇ ਵੱਧ ਤੋਂ ਵੱਧ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰੋ ਤੇ ਵੀਰ ਦੀ ਸਪੋਰਟ ਕਰੋ।
ਸ਼ੇਅਰ ਕਰਨ ਵੀਡੀਓ ਕਿ ਕਿਸੇ ਤੱਕ ਵੀਡੀਓ ਜਾਂਦੀ ਆ ਤੇ ਮੇਰੇ ਨਾਲ ਕਨੈਕਟ ਕਰਨਾ।
ਤੇ ਵੀਰ ਹਾਂਜੀ, ਜਿਹੜੇ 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 ਵੀ ਮੇਰੇ ਕਿਸੇ ਵੀਰ ਦਾ ਇਹਦੇ ਥਰੂ ਕੋਈ ਵੀ ਡੰਗਰ ਠੀਕ ਹੁੰਦਾ ਵਾ ਜਾਂ ਕੋਈ ਗੱਭਣ ਹੁੰਦਾ ਵਾ, ਜ਼ਰੂਰ ਜਿਹੜਾ ਇਹਨੂੰ ਵਾਪਸ ਬੈਕ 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 ਮੈਸੇਜ ਕਰਿਆ ਕਰੋ ਵੀਰ ਦੇ ਵੀਰ ਨੂੰ ਤੇ ਦੱਸਿਆ ਕਰੋ ਤੇ ਉਹ ਵੀਰ ਦੀ ਸਪੋਰਟ ਹੋਰ ਵੀ ਹੋ ਸਕੇ।
ਕੋਈ ਫੀਸ ਨਹੀਂ, ਕੋਈ ਕੁਝ ਨਹੀਂ, ਬਿਲਕੁਲ ਸੇਵਾ ਹੈ ਜੀ, ਬਿਲਕੁਲ ਸੇਵਾ ਰੱਬ ਵੱਲੋਂ।
ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਰ ਨੂੰ।
ਚਲੋ ਬਹੁਤ ਧੰਨ ਧੰਨ ਬਹੁਤ ਧੰਨਵਾਦ ਭਰਾ ਦਾ ਕਿ ਇਹੋ ਜਿਹੇ ਭਰਾ ਜਿਹੜੇ ਸਪੋਰਟ ਕਰਦੇ ਨੇ।
ਨਹੀਂ ਨਹੀਂ ਵੀਰ ਜੀ, ਧੰਨਵਾਦ ਧੰਨਵਾਦ ਨਾ ਕਰੋ ਤੁਸੀਂ, ਅਸੀਂ ਭਰਾ ਵਾਂ ਤੁਹਾਡੇ, ਕੋਈ ਨਹੀਂ, ਜਿੰਨੇ ਜਿੰਨੇ ਜੋਗੇ ਹੈਗੇ ਆਪਾਂ ਤੁਹਾਡੇ ਨਾਲ ਖੜੇ ਆ ਵੀਰ ਜੀ।
ਤੁਸੀਂ ਵੀ ਸਪੋਰਟ ਕਰਨੀ ਸਿੱਖੋ ਵੀਰੋ। ਵੇਖ ਲਓ, ਮੈਂ ਜਿਹੜੇ ਵੀਡੀਓ ਦੇਖਣ ਡੇ, ਮੈਂ ਇਹਨਾਂ ਨੂੰ ਕਹਿੰਦਾ ਕਿ ਤੁਸੀਂ ਵੀ ਸਪੋਰਟ ਕਰਨੀ ਸਿੱਖੋ। ਇਹੋ ਜਿਹੇ ਭਰਾ ਸਾਡੇ ਨਾਲ ਸਪੋਰਟ ਕਰਨ ਡੇ, ਭਾਵੇਂ ਆਪਾਂ ਰਾਹ 'ਚ ਹੀ ਮਿਲੇ ਇੱਕ ਦੂਜੇ ਨੂੰ, ਪਰ ਵੀਰ ਖੜ ਗਿਆ ਨਾਲ ਸਪੋਰਟ ਕਰਨ ਲਈ, ਕਿਉਂਕਿ ਆਪਾਂ ਕੰਮ ਕੀਤੇ ਹੋਏ ਨੇ, ਮਿਹਨਤ ਕੀਤੀ ਆ ਯਾਰ। ਤੇ ਤੁਸੀਂ ਵੀ ਮੇਰਾ ਭਰਾ ਸ਼ੇਅਰ ਕਰ ਦਿਆ ਕਰੋ। ਵੇਖੋ, ਮੈਂ ਮੈਨੂੰ ਕੰਮ ਦੀ ਨਹੀਂ, ਇਹ ਭਰਾ ਮੇਰੇ ਪਿੱਛੇ ਖੜੇ ਨੇ, ਇਹਨਾਂ ਨੂੰ ਪਤਾ ਕਿ ਮੇਰਾ ਕੰਮਕਾਰ ਇਸ ਵਕਤ ਕਿੱਦਾਂ ਵਾ, ਕਿਵੇਂ ਆ, ਕਿਉਂਕਿ ਵੇਟਿੰਗ 'ਚ ਹੀ ਰਹਿੰਦੇ ਆ ਫਾਰਮਰ। ਮੈਨੂੰ ਮਿਲਿਆ ਨਹੀਂ ਜਾਂਦਾ ਸਾਰਿਆਂ ਨੂੰ, ਕਿਉਂਕਿ ਉਡੀਕਦੇ ਹੀ ਰਹਿੰਦੇ ਨੇ। ਜਿੰਨਿਆਂ ਨੂੰ ਮੈਂ ਮਿਲਦਾ, ਅੱਧਿਆਂ ਨੂੰ ਮਿਲਦਾ, ਅੱਧੇ ਉਡੀਕਦੇ ਰਹਿੰਦੇ ਨੇ। ਕੰਮ ਦੀ ਮੈਨੂੰ ਲੋੜ ਨਹੀਂ, ਨੰਬਰ ਦੇਣ ਦੀ ਮੈਨੂੰ ਲੋੜ ਨਹੀਂ, ਕਿਸੇ ਚੀਜ਼ ਦੀ ਮਸ਼ਹੂਰੀ ਕਰਨ ਦੀ ਮੈਨੂੰ ਲੋੜ ਨਹੀਂ, ਕਿਉਂਕਿ ਮੈਨੂੰ ਉਹਨੇ ਬਹੁਤ ਕੁਝ ਬਖਸ਼ਿਆ ਹੋਇਆ ਵਾ। ਇਸ ਕਰਕੇ ਕੰਮ ਦੀ ਲੋੜ ਨਹੀਂ ਕਿ ਮਸ਼ਹੂਰੀ ਨੂੰ ਆਪਾਂ ਵੀਡੀਓ ਨਹੀਂ ਬਣਾਉਂਦੇ, ਸਿਰਫ ਕਰਕੇ ਦਿਖਾਉਣ ਲਈ ਆਪਾਂ ਵੀਡੀਓ ਤੁਹਾਨੂੰ ਬਣਾਉਂਦੇ ਆ, ਠੀਕ ਹੈ ਨਾ? ਇਹ ਵੀਡੀਓ ਜਿਹੜੀ ਤੁਹਾਨੂੰ ਬਣਾ ਕੇ ਦਿਖਾਉਂਦੇ ਆ, ਰਿਕਾਰਡ ਕਰਕੇ ਦਿਖਾਉਂਦੇ ਆ, ਸਿਰਫ ਕੰਮ ਕਰਕੇ ਹੀ ਦਿਖਾਈਦਾ ਵਾ ਤੇ ਇਹਨਾਂ ਭਰਾਵਾਂ ਨੂੰ ਪਤਾ ਵਾ ਕਿ ਸਾਡੀ ਮਿਹਨਤ ਕਿੱਦਾਂ ਵਾ। ਠੀਕ ਆ ਵੀਰ ਜੀ?
ਮੈਂ ਨਾ ਓਕੇ ਵੀਰ ਜੀ, ਓਕੇ ਰਿਪੋਰਟ।
ਤੇ ਬਾਕੀ ਮੇਰੇ ਭਰਾ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਤੇ ਕਮੈਂਟ ਦੇ ਵਿੱਚ ਜਰੂਰ ਦੱਸ ਦਿਓ ਕਿ ਕਿਵੇਂ ਆ ਗੱਲਬਾਤ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।